ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ ਸਾਡੇ YouTube channel ਤੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਐਤਵਾਰ ਦਾ ਦਿਨ, ਚੁਪਹਿਰਾ ਸਾਹਿਬ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ। ਤੇ ਅਸੀਂ ਚੱਲੇ ਹਾਂ ਤੇ ਚੁਪਹਿਰਾ ਸਾਹਿਬ ਕੱਟਣ ਤੇ ਨਾਲ ਕਰਾਂਗੇ ਸੇਵਾ। ਤੇ ਅੱਜ ਬਾਰਿਸ਼ ਵੀ ਹੋ ਗਈ ਹੈ ਤੇ ਮੌਸਮ ਵੀ ਠੰਡਾ ਹੋ ਚੁੱਕਿਆ ਆ। ਤੇ ਆਓ ਤੁਹਾਨੂੰ ਬਾਹਰ ਦਾ ਵਿਊ ਚੈੱਕ ਕਰਾਉਂਦੀ ਹਾਂ।
ਬਾਹਰ ਦਾ ਵੈਦਰ ਚੈੱਕ ਕਰੋ। ਆਪਾਂ ਸ਼ਹੀਦਾਂ ਸਾਹਿਬ ਜਾ ਰਹੇ ਹਾਂ, ਬਾਰਿਸ਼ ਹੋ ਰਹੀ ਹੈ।
ਗੋਬਿੰਦਗੜ੍ਹ ਦਾ ਕਿਲ੍ਹਾ।
ਕਰੋ ਦਰਸ਼ਨ ਸੰਗਤਾਂ। ਕਰੋ ਦਰਸ਼ਨ ਸੰਗਤਾਂ ਦੇ।
ਤੇ ਕੋਟੜੀ ਦੀ ਛੱਤ ਦੇ ਨਾਲ ਉਹ ਫਿਰ ਪਿੰਜਰਾ ਜਾ ਲੱਗਾ ਹੈ।
ਤਬ ਬੰਦੇ ਨੇ ਵੀਰ ਬਲੋਏ।
ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਣੇ ਵੀਰ ਬੁਲਾ ਲਏ ਹਨ।
ਆਏ ਬੰਦੇ ਕੇ ਪਾਸ ਖਲੋਏ।
ਉਹ ਜਿਹੜੀਆਂ ਗੁਪਤ ਸ਼ਕਤੀਆਂ, ਜਿਹੜੇ ਵੀਰ ਸਨ, ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਆਣ ਕੇ ਕੋਲ ਖਲੋ ਗਏ ਹਨ।
ਲਓ ਜੀ ਸੰਗਤ ਜੀ, ਕਰੋ ਦਰਸ਼ਨ।
ਤੇ ਲੋਕ ਕਹਿਣ ਲੱਗੇ ਵੀ ਬਾਬੇ ਬੰਦਾ ਸਿੰਘ ਬਹਾਦਰ ਵਿੱਚ ਝੋਟੀ ਕਰਾਮਾਤਾਂ ਰਹੀਆਂ। ਅੱਗੇ ਤੇ ਬਾਬਾ ਬੰਦਾ ਸਿੰਘ ਬਹਾਦਰ ਤੇ ਬੜਾ ਸੀ, ਪਤਾ ਨਹੀਂ ਕਿੱਧਰੋਂ ਆਉਂਦਾ ਸੀ, ਕਿੱਧਰ ਨੂੰ ਚਲਿਆ ਜਾਂਦਾ। ਪਰ ਹੁਣ ਬਾਬੇ ਬੰਦੇ ਬਹਾਦਰ ਨੂੰ ਰਾਜੇ ਨੇ ਕੈਦ ਕਰ ਲਿਆ। ਇਹ ਗੱਲ ਨਹੀਂ, ਇਹਨਾਂ ਨੂੰ ਰਾਜ ਦੇ ਵਿੱਚ ਚੰਗੇ ਅਹੁਦੇ ਮਿਲੇ ਸਨ, ਉਹਨਾਂ ਨੇ ਅੱਤਿਆਚਾਰ ਰੱਜ ਕੇ ਕੀਤੇ, ਪਰਾਏ ਹੱਥ ਮਾਰੇ, ਲੋਕਾਂ ਨੂੰ ਚੰਗੀ ਤਰ੍ਹਾਂ ਲੁੱਟਿਆ। ਤੇ ਜਦੋਂ ਖਾਲਸੇ ਦਾ ਪ੍ਰਤਾਪ ਵਧਿਆ ਤੇ ਫਿਰ ਉਹ ਡਰ ਗਏ। ਸਤਿਗੁਰੂ ਕਹਿੰਦੇ, ਸੋ ਡਰੈ ਜੇ ਪਾਪ ਕਮਾਵਦਾ, ਪਾਪ ਕਰਨ ਵਾਲਿਆਂ ਨੂੰ ਨਹੀਂ ਕੁਝ ਅੱਗੇ ਦੇ।
ਦਰਸ਼ਨ ਆਪਾਂ ਕਰ ਲਏ ਆ ਤੇ ਤੁਹਾਨੂੰ ਵੀ ਕਰਾਤੇ ਆ। ਹੁਣ ਆਪਾਂ ਤੁਹਾਨੂੰ ਘਰ ਜਾ ਕੇ ਮਿਲਦੇ।
ਇੱਥੇ ਕਰਦੇ ਅਸੀਂ ਵਲੌਗ the and. ਤੇ ਬਾਬਾ ਜੀ ਦੇ ਘਰ ਆਏ ਸੀਗੇ ਅਸੀਂ ਦਰਸ਼ਨ, ਤੇ ਬਾਬਾ ਜੀ ਨੇ ਦਰਸ਼ਨ ਬਹੁਤ ਵਧੀਆ ਦਿੱਤੇ ਤੇ ਸੰਗਤ ਦੇ ਵੀ ਬਹੁਤ ਜ਼ਿਆਦਾ ਦਰਸ਼ਨ ਵਧੀਆ ਹੋਏ। ਤੇ ਸੱਚੀ ਗੱਲ ਹੈ, ਪਰਮਾਤਮਾ ਦੇ ਘਰ ਨਾ ਕਿਸੇ ਚੀਜ਼ ਦਾ ਘਾਟਾ ਨਹੀਂ ਹੈ, ਜੇ ਸੱਚੇ ਦਿਲੋਂ ਮੰਗੋ ਤੇ। ਤੇ ਇੱਥੇ ਕਰਦੇ ਅਸੀਂ ਵਲੌਗ the and. ਤੇ ਬਾਬਾ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਤੇ ਤੰਦਰੁਸਤੀਆਂ ਬਖਸ਼ਣ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।